ਹਾਈ ਗਾਇਸ, ਮੇਰੀ ਮੰਮਾ ਕਰਦੇ ਪਏ ਫਤਿਹ ਦੀਆਂ ਗੁੱਤਾਂ। ਮੰਮਾ ਦੇ ਕੱਲ ਪਾਪਾ ਫੋਨ ਲੜ ਗਿਆ ਸੀ ਤੇ ਅੱਜ ਮੰਮਾ ਦਾ ਲੜ ਗਈ ਲੱਕੜਾ। ਅਸੀਂ ਬਾਲਣ ਤੰਦੂਰ ਤੇ ਪਾਉਣੇ ਆ, ਪਰ ਉਹ ਹੋ ਜਾਂਦਾ।
ਤੰਦੂਰ ਚ ਬਾਲਣ ਪਾਉਣ ਲੱਗੇ ਸੀ ਪੁੱਤ। ਮੈਂ ਕਿਹਾ ਤੇਰੇ ਪਾਪਾ ਦੇ ਨਾਲ ਲੜਦੇ, ਭੂੰਡ ਮੈਂ ਕੱਢ ਆਵਾਂ। ਮੈਂ ਕੱਢਣ ਗਈ, ਮੇਰੀ ਉਂਗਲ ਨੂੰ ਹੀ ਚਿੰਬੜ ਗਿਆ।
ਆਈ ਕਹਿੰਦੇ ਸੀ ਨਾ।
ਇਧਰ ਮੂੰਹ ਕਰ ਫਤਿਹ।
ਮੈਂ ਤਾਂ ਥੱਕ ਗਈ ਖੜੀ ਖੜੀ।
ਇੰਨੀ ਛੇਤੀ ਥੱਕ ਗਈ?
ਨਹੀਂ, ਹਾਂ।
ਫਤਿਹ, ਸੋਹਣੀ ਗੁੱਤ ਕਰਾ ਪੁੱਤ।
ਉਹ ਪਾਠ ਚੱਲਦਾ ਅੰਮ੍ਰਿਤਸਰ ਦਾ ਪਾਠ। ਆ ਵੇਖ ਲਓ ਜੀ, ਇਹਦੇ ਕੀ ਹੋਇਆ ਗਲੇ 'ਚ। ਮੈਨੂੰ ਵੀਡੀਓ ਬਣਾਉਣ ਲਾ ਦਿੰਦੇ ਆ, ਬੈਠੇ ਰਹਿੰਦੇ ਆ ਮੌਜ ਨਾਲ।
ਮੈਂ ਤਾਂ ਕਿੰਨਾ ਲਿਆ ਜਾ ਦੀਦੀ ਨੇ ਹੁਣ।
ਮੈਂ ਤਾਂ ਨਹਾ ਹੀ ਲੈਣਾ ਸੀ, ਜਦੋਂ ਨਹਾ ਹੀ ਲਿਆ। ਫੇਸ ਵਾਸ਼ ਵੀ ਲਾ ਲੈਂਦੇ ਹੁੰਦੇ ਸੀ ਤਾਂ।
ਚਲੋ ਬੰਦ ਕਰ ਦੇ ਫਿਰ।
ਗਾਇਸ, ਲਾਈਕ ਐਂਡ ਸ਼ੇਅਰ, ਸਬਸਕ੍ਰਾਈਬ ਕਰ ਦਿਓ।
ਜੀ, ਸਵੇਰ ਦੇ 9:30 ਹੋ ਗਏ ਆ ਤੇ ਆਪਾਂ ਕੰਮ ਨਿਬੇੜ ਲਏ ਸਾਰੇ। ਜਪਜੀਤ ਤੇ ਫਤਿਹਜੀਤ ਫੋਨ ਵੇਖੀ ਜਾਂਦੇ ਆ ਤੇ ਮੈਂ ਬਣਾਉਂਗੀ ਅੱਜ ਅੰਬ ਦਾ ਅਚਾਰ। ਤੇ ਅੰਬ ਮੈਂ ਪਾਏ ਸੁੱਕਣੇ, ਦੇਖ ਕੇ ਆਉਣੇ ਕਿੰਨੇ ਕੁ ਸੁੱਕ ਗਏ। ਅੰਬ ਕਿੰਨੇ ਕੁ ਸੁੱਕ ਗਏ, ਸੁੱਕ ਗਏ। ਅੰਬ ਦਾ ਅਚਾਰ ਬਹੁਤ ਟੇਸਟੀ ਬਣਦਾ ਸੁਕਾ ਕੇ, ਸੁੱਕਾ ਅਚਾਰ। ਅਜੇ ਤਾਂ ਥੋੜ੍ਹੇ ਸੁੱਕੇ ਆ। ਪੂਰੀ ਤਰ੍ਹਾਂ ਸੁਕਾ ਕੇ ਫੇਰ ਅਚਾਰ ਬਣਾਵਾਂਗੇ। ਆਹ ਕੀ ਕਰਦਾ ਟੀ ਟੀ? ਅਰਬੀ ਦੀ ਸਬਜ਼ੀ, ਅਰਬੀ ਦੀ ਸਬਜ਼ੀ ਆਪਾਂ ਕੱਟ ਕੇ ਰੱਖ ਲਈ ਆ। ਹੁਣ ਲੱਗੇ ਆ ਕੱਟਣ ਗੰਢੇ ਤੇ ਸਿੰਪਲ ਗੰਢਾ ਪਾ ਕੇ ਬਣਾਵਾਂਗੇ ਅਰਬੀ ਦੀ ਸਬਜ਼ੀ।
ਗਾਇਸ, ਮੇਰੀ ਮੰਮਾ ਪਹਿਲਾਂ ਪਤਾ ਨਹੀਂ ਕੀ ਸੁੱਤੇ ਪਏ ਸੀ, ਪਤਾ ਨਹੀਂ ਜਾਗਦੇ ਸੀ। ਮੈਂ ਉੱਥੇ ਆਪਦਾ ਸਮਾਨ ਰੱਖਿਆ ਸੀ। ਮੰਮਾ ਕਹਿੰਦੇ ਦੱਸੋ ਬਣਾ ਲੈ ਵੀਡੀਓ।
ਹੁਣ ਉੱਤੇ ਖੜੀ ਰਹੇਂਗੀ।
ਤੇ ਉਸ ਤੋਂ ਬਾਅਦ ਮੰਮਾ ਕਹਿਣਗੇ ਕੁਛ ਸਬਜ਼ੀ ਬਣਾਉਣਗੇ। ਤੇ ਉਸ ਤੋਂ ਬਾਅਦ
ਅਰਬੀ ਚੀਰ ਕੇ ਸੁੱਕਣੀ ਪਾ ਕੇ ਆਂਦੀ ਬਾਹਰ ਗਿੱਲੀ, ਫਿਰ ਲਾਲਾਂ ਜਿਹੀਆਂ ਛੱਡ ਜਾਂਦੀ ਹੈ।
ਉਹ ਠੀਕ ਆ ਮੰਮਾ।
ਨਾਲੇ ਅਚਾਰ ਪਾ ਲਾਂਗੇ ਅੰਬ ਦਾ। ਅੱਜ ਤੁਹਾਨੂੰ ਅਸੀਂ ਵਿਖਾਵਾਂਗੇ ਅੰਬ ਦਾ ਅਚਾਰ, ਅਸੀਂ ਸੁਕਾ ਕੇ ਸੁੱਕਾ ਅਚਾਰ ਕਿਵੇਂ ਪਾਉਣੇ ਆ, ਜਿਹੜਾ ਸਾਰਾ ਸਾਲ ਨਹੀਂ ਖਰਾਬ ਹੁੰਦਾ ਮੁੜ ਕੇ।
ਹਾਂਜੀ, ਮੰਮਾ ਕਹਿੰਦੇ ਸਬਜ਼ੀ ਮੈਂ ਹਜੇ ਬਣਾਉਣੀ ਆ, ਤੂੰ ਦੱਸੇ ਇੱਕ ਵਾਰ ਅਚਾਰ ਨਾਲ ਹੀ ਰੋਟੀ ਖਾ ਲਾ। ਤੇ ਮੈਂ ਕਿਹਾ ਠੀਕ ਹੈ ਮੰਮੀ, ਅਚਾਰ ਨਾਲ ਹੀ ਖਾ ਲੈਂਦੇ ਅਸੀਂ ਰੋਟੀ। ਮੰਮਾ ਮੈਂ ਆਪਦਾ ਕਮਰਾ ਵਿਖਾਇਆ ਵਾ ਇਹਨਾਂ ਨੂੰ, ਬਾਹਰ ਬੰਦ ਕੀਤਾ ਹੋਇਆ। ਪਰ ਮੈਂ ਇਕੱਲੀ ਖੇਡਦੀ ਹਾਂ। ਆ ਵਿੱਚ ਮੈਂ ਸਮਾਨ ਵੀ ਰੱਖਿਆ ਹੋਇਆ ਆ ਮੇਰੀ ਭੈਣ ਦਾ ਗਾ। ਚਲੋ ਆਪਾਂ ਘਰੇ ਚੱਲਦੇ ਹਾਂ। ਓਹੋ, ਫੇਰ ਲਾਬੀ 'ਚ ਚੱਲਦੇ ਹਾਂ। ਹਾਂ, ਬੈਠੇ ਉੱਥੇ। ਉਸ ਤੋਂ ਬਾਅਦ ਮੰਮਾ ਪਤਾ ਨਹੀਂ ਕੀ ਕਰਨਗੇ।
ਸਬਜ਼ੀ ਬਣਾਉਣੀ।
ਹਾਂ, ਸਬਜ਼ੀ। ਸਬਜ਼ੀ ਤੋਂ ਬਾਅਦ ਮੰਮਾ ਜੀ ਤੁਸੀਂ ਕੀ ਕਰੋਗੇ? ਸੌਂਗੇ ਤੇ ਪਾਓਗੇ?
ਸੋਣਾ ਨਾ ਹੈਗਾ, ਸੌਈ ਜਾਣਾ ਅੱਜ। ਹਾਂ,
ਉਹ ਫਤਿਹ ਦਾ ਸਪੈਸ਼ਲ ਟੁਆਏ ਪਏ ਹਰਟ ਐਂਡ ਟੋਟਾਈ। ਚਲੋ,
ਬੰਦ ਕਰ ਦੇ, ਫਿਰ ਮੈਂ ਬਣਾਉਣੀ ਆ।
ਲਾਈਕ ਐਂਡ ਸ਼ੇਅਰ ਸਬਸਕ੍ਰਾਈਬ ਕਰ ਦਿਓ ਦੋਸਤੋ। ਅੱਜ ਤੁਹਾਨੂੰ ਮਿਲਦੇ ਅਗਲੇ ਪਾਰਟ 'ਚ। ਮੰਮਾ ਚੱਕਦੇ ਪਏ ਅਚਾਰ, ਜਿਹੜਾ ਤੁਹਾਨੂੰ ਮੈਂ ਪਹਿਲਾਂ ਦੱਸਿਆ ਸੀ ਅਚਾਰ, ਕੱਚੇ ਅਚਾਰ ਦਾ।
ਅੰਬ ਸੁੱਕਣੇ ਪਾਈ ਸੀ। ਇੱਕ ਮਿੰਟ, ਚੱਲ ਦੂਰ।
ਹਾਂ, ਇਹਦੇ ਚਾਰ ਕੱਢਣੇ ਕਿੜਕਾਂ।
ਇਹ ਸੁੱਕਣੇ ਪਾਏ ਸੀ, ਸੁਕਾ ਕੇ ਪਾਵਾਂਗੇ ਆਪਾਂ ਇਹਨਾਂ ਦਾ ਅਚਾਰ। ਸਾਰਿਆਂ ਨੂੰ ਦੱਸਾਂਗੇ
ਹਾਂ, ਉਹ ਜਿਹੜੇ ਦੱਸਿਆ ਕੀ ਆ।
ਸੁੱਕਾ ਅਚਾਰ ਕਿਵੇਂ ਪਾਈਦਾ, ਸਭ ਕੋ ਬਤਾਏਂਗੇ।
ਹਾਂ, ਪਰ ਜਿਹੜਾ ਸੋ ਕੀ ਆ, ਜਿਹੜੇ ਬੀ ਹੁੰਦੇ ਨਾ ਇਹ ਆ ਜਿਹੜੇ ਬੀ ਹੁੰਦੇ ਨਾ, ਇਹ ਕੱਢਣੇ ਹੁੰਦੇ ਆ।
ਤੂੰ ਉਧਰ ਨਾ ਵੇਖ, ਤੂੰ ਉਧਰ ਵੇਖ। ਇਹ ਆ ਕੱਢ ਲੈਨੇ ਆ, ਕੱਢ ਲੈ।
ਬਾਕੀ ਜਿਹੜੇ ਆਹ ਗਿੜਕਾਂ ਜਿਹੀ ਹੁੰਦੀਆਂ ਲੱਕੜ ਦੀਆਂ।
ਹੈਂ? ਇਹ ਮੰਮਾ, ਇਹ ਨਹੀਂ ਕੱਢਣੀ ਹੁੰਦੀ ਆ, ਇਹ ਅਚਾਰ ਦੇ ਨਾਲ ਹੀ ਤਲ ਦੇਣੀਆਂ ਹੁੰਦੀਆਂ। ਮੰਮੀ ਹੁੰਦਾ।
ਐਵੇਂ ਇਹ ਕੱਢਣੀ ਹੈ, ਫਿਰ ਸੁੱਕਾ ਅਚਾਰ ਪਾਵਾਂਗੇ ਆਪਾਂ।
ਉਹ ਠੀਕ ਆ, ਉਹ ਜਿਹੜੇ ਵਿੱਚ ਗੋਲੀਆਂ ਜੀ ਉਹ ਤਾਂ ਕੱਢਣੀ ਐ।
ਹਾਂ, ਉਹ ਕੱਢਣੀ ਹੈ।
ਉਹ ਜਿਹੜੀ ਜੇ ਗਿੜਕਾਂ ਜੀ ਉਹ ਤਾਂ ਕੱਢਣੀਆਂ ਹੁੰਦੀਆਂ।
ਚੱਲ ਬੰਦ ਕਰ ਦੇ।
ਹਾਂ, ਤੇ
ਫਿਰ ਵਿਖਾਉਣੇ ਪਾਉਂਦੇ।
ਜਿਹੜੀਆਂ ਉਹ ਹੁੰਦੀਆਂ ਦੂਸਰੀਆਂ ਲੱਕੜ ਦੀਆਂ, ਜਿਹੜੇ ਤੂੰ ਕਹਿੰਦੀ ਲੱਕੜ ਦੀ ਆ, ਉਹ ਕਹਿਣੀ ਆ ਉਹ ਤਾਂ।
ਬੰਦ ਕਰ ਦੇ। ਆ ਜਾ।
ਹਾਂ, ਲੇਕਿਨ ਸ਼ੇਅਰ ਸਬਸਕ੍ਰਾਈਬ ਕਰ ਦੋ ਦੋਸਤੋ।
ਜੀ, ਆਪਾਂ ਬਣਾਉਣੇ ਆ ਅੰਬ ਦਾ ਅਚਾਰ ਸੁੱਕਾ, ਬਿਨਾਂ ਤੇਲ ਤੋਂ, ਥੋੜਾ ਜਿਹਾ ਤੇਲ ਪਾ ਕੇ। ਤੇ ਜਪਜੀਤ ਓਨਾ ਚਿਰ ਗੁਟਲੀਆਂ ਕੱਢਣ ਲਾਇਆ ਹੈ। ਹੈਂ ਜਪਜੀਤ, ਕੱਢ ਦੇਂਗਾ? ਤੇ ਮੈਂ ਬਣਾ ਲਾਂ ਸਬਜ਼ੀ। ਸਬਜ਼ੀ ਬਣਾਵਾਂਗੇ ਆਪਾਂ ਅਰਬੀ ਦੀ। ਆਪਾਂ ਤੁਹਾਨੂੰ ਇੱਕ ਸਬਜ਼ੀ ਦੀ ਅਰਬੀ ਦੋ ਰੈਸਪੀ ਤੇ ਇੱਕ ਆਪਾਂ ਅੰਬ ਦੇ ਅਚਾਰ ਦੀ ਰੈਸਪੀ ਤੁਹਾਨੂੰ ਦੱਸਾਂਗੇ। ਅਰਬੀ ਵੀ ਕੱਟ ਲਈ ਆ ਤੇ ਗੰਢੇ ਵੀ ਕੱਟ ਲਏ ਆ। ਅਰਬੀ ਫਰਾਈ ਕਰਾਂਗੇ ਆਪਾਂ। ਅਰਬੀ ਫਰਾਈ ਕਰਕੇ ਤੇ ਫਿਰ ਇਹਦੇ ਵਿੱਚ ਆਪਾਂ ਗੰਢੇ ਪਾਵਾਂਗੇ ਤੇ ਫਿਰ ਇਹਨਾਂ ਨੂੰ ਸਿਮ ਤੇ ਕਰਕੇ ਰਿੱਝਾਵਾਂਗੇ। ਲਓ ਜੀ, ਤੇਲ ਆਪਣਾ ਕਲਕ ਗਿਆ। ਹੁਣ ਇਹਦੇ ਚ ਪਾਵਾਂਗੇ ਆਪਾਂ ਅਰਬੀ। ਦੇਖੋ, ਜਦੋਂ ਆਪਣੀ ਅਰਬੀ ਫਰਾਈ ਹੋ ਗਈ, ਫਿਰ ਆਪਾਂ ਇਹਦੇ ਵਿੱਚ ਪਾਵਾਂਗੇ ਗੰਢੇ। ਜਪ ਕੱਢ ਰਿਹਾ ਗੁਟਲੀਆਂ ਅੰਬ ਦੇ ਅਚਾਰ ਚੋਂ। ਜਪਜੀਤ ਨੇ ਗੁਟਲੀਆਂ ਕੱਢ ਦੇਣੀਆਂ ਤੇ ਮੈਂ ਅਚਾਰ ਪਾ ਦੇਣਾ। ਅਸੀਂ ਮਾਵਾਂ ਧੀਆਂ ਨੇ ਬਣਾ ਦੇਣਾ ਅਚਾਰ। ਹੈ ਜਪਜੀਤ, ਕਿੰਨੀਆਂ ਅੱਧੀਆਂ ਗੁਟਲੀਆਂ ਹੀ ਰਹਿ ਗਈਆਂ ਹਨਾ?
ਮੈਨੂੰ ਐ ਚੱਕ ਚੱਕ ਕੇ ਰੱਖੇ ਨੂੰ ਮੈਨੂੰ ਪਤਾ ਚੱਲਿਆ ਨਾ ਕਿੰਦੇ ਵਿੱਚ ਹੈਗੀ, ਕਿੰਦੇ ਚ ਨਹੀਂ ਹੈਗੀਆਂ।
ਹਾਂ, ਵੈਰੀ ਗੁੱਡ। ਹੁਣ ਮੇਰਾ ਪੁੱਤ ਕੰਮ ਕਰਨ ਲੱਗ ਗਿਆ ਨਾ, ਮੇਰੀ ਹੈਲਪ ਕਰਾ ਦੂਗਾ।
ਮਮਾ, ਮਮਾ ਗੁੱਡੀ ਅੰਮਾ ਕੱਢਦੀ ਆ।
ਹਨਾ? ਹੈ? ਕਿਵੇਂ?
ਆ ਕੱਢਣੀ ਆ।
ਨਹੀਂ, ਇਹ ਨਹੀਂ ਕੱਢਣੀ, ਇਹ ਤਾਂ ਗਿਟਕ ਹੁੰਦੀ ਆ ਅਚਾਰ ਦੀ।
ਇਹ ਤਾਂ ਮੈਂ ਕਿਸੇ ਦੀ ਨਹੀਂ ਕੱਢੀ।
ਹਾਂ, ਕੱਲੀ ਗੁਟਲੀ ਕੱਢ ਦੇ ਬਸ।
ਇਹ ਮਤਲਬ ਗੋਲ ਗੋਲ ਜਿਹੀ ਕੱਢਣੀ ਹੁੰਦੀ ਆ।
ਹੂੰ।
ਪਲੇਟ ਲਿਆ ਦੇ।
ਹੂੰ।
ਪਲੇਟ।
ਬਸ ਇਹਦੇ 'ਚ ਹੀ ਪਾ ਦੋ ਇੱਕ ਸਾਈਡ ਤੇ।
ਇਹ ਪੈ ਜੂਗਾ।
ਹਾਂ, ਇਹਦੇ 'ਚ ਹੀ ਪੈ ਜਾਣਾ ਹੈ। ਲਓ ਜੀ, ਆਪਣੀ ਅਰਬੀ ਫਰਾਈ ਹੋ ਰਹੀ ਹੈ।
ਸਮਾਨ ਰੱਖ ਲਿਆ ਤੇ ਹੁਣ ਪਾਉਣੇ ਆਪਾਂ ਅਚਾਰ। ਪਾਸੇ ਹੋ ਜਪਜੀਤ, ਪਾਸੇ ਹੋ ਜਾ ਹੁਣ।
ਮੈਂ ਫੜ ਲੈਂਦੀ ਆ।
ਆ ਆਪਣੇ 2.5 ਕਿਲੋ ਚ ਆਹ ਅੰਬ ਆ, ਆਪਾਂ ਇਹਦੇ ਵਿੱਚ ਪਾਵਾਂਗੇ ਆਹ ਪੂਰਾ ਮਿਣਿਆ ਗਿਣਿਆ ਹੀ ਲਿਆਏ ਸੀ ਆਪਾਂ ਮਸਾਲਾ, ਪੂਰਾ ਪਾ ਦਾਂਗੇ ਇਹਦੇ ਚ, ਪਾਈਆ ਸੀ ਇਹ। ਤੇ ਇਹਦੇ ਚ ਪਾਵਾਂਗੇ ਆਪਾਂ ਲੂਣ ਮਿਰਚ ਆਪਾਂ ਰਲਾ ਕੇ ਲਿਆਏ ਸੀ ਸਾਰਾ। ਇਹਦੇ ਚ 2.5 ਕਿਲੋ ਚ ਅੱਧਾ ਕਿਲੋ, ਸੌਰੀ, ਅੱਧਾ ਕੌਲੀ, ਅੱਧਾ ਲੂਣ ਦੀ, 3 ਚਮਚਾ ਮਿਰਚਾਂ ਤੇ 3 ਹਲਦੀ।
ਮੰਮਾ, ਦੋ ਦੋ ਕੌਲੀਆਂ ਕਿੰਦੀਆਂ?
ਤੇ ਇਹਦੇ ਵਿੱਚ ਪਾ ਦਾਂਗੇ ਆਪਾਂ ਬਸ ਇਹਨਾਂ ਨੂੰ ਝੱਸਣ ਜੋਗਾ ਤੇਲ, ਵੱਧ ਨਹੀਂ ਪਾਉਣਾਗਾ, ਬਸ ਜਿੰਨਾ ਕੁ ਇਹ ਝੱਸਿਆ ਜਾਵੇ ਬਸ।
ਤੇਲ। ਥੋੜਾ ਕਿਲੋ। ਪਾਪਾ ਜਿਹੜਾ ਲਿਆਂਦਾ ਸੀ ਉਹ ਤਾਂ ਪਤਾ ਨਹੀਂ ਕਿੱਥੇ ਆ, ਪਾਪਾ ਨੇ ਲਿਆਂਦਾ ਸੀ।
ਉਹ ਹੋਰ ਉਹ ਨਹੀਂ ਇਹਦੇ ਚ ਪਾਉਣਾ ਅੰਬ ਦੇ ਅਚਾਰ।
ਆਈ ਮੰਮੀ ਖੁਦ ਕੀ ਹੋਈ।
ਮਾੜਾ ਜਿਹਾ ਨੇੜੇ ਕਰਕੇ ਵਿਖਾ ਦਿਓ, ਰਲਾ ਦਿਓ ਇਹਨੂੰ ਸਾਰਾ ਵਧੀਆ।
ਤੇ ਉਸ ਤੋਂ ਬਾਅਦ ਮੰਮਾ ਅਚਾਰ ਪਾਉਗੀ ਉਹਨਾਂ, ਉਹ ਵੀ ਤੁਹਾਨੂੰ ਦਿਖਾ ਦਾਂਗੇ।
ਪਾਤਾ ਅਚਾਰ ਬਸ ਇਹਨੂੰ
ਤੇ ਉਹਦੇ ਵਿੱਚ ਉਹ ਨਹੀਂ ਹੋਣਾ ਸੀ।
ਬਸ ਬਣ ਗਿਆ ਪੁੱਤ, ਇਹੀ ਬਣਦਾ ਹੁੰਦਾ ਅੰਬ ਦਾ ਅਚਾਰ।
ਆਹ ਉਹਦਾ ਅਚਾਰ ਬਣਾਇਆ।
ਹਾਂ, ਆ ਬਣ ਗਿਆ ਅੰਬ ਦਾ ਅਚਾਰ, ਖੱਟਾ ਮਿੱਠਾ ਅੰਬ ਦਾ ਅਚਾਰ।
ਮੰਮਾ, ਬੀਜ ਕਿੱਥੋਂ ਆਏ ਆ?
ਇਹ ਸਾਰਾ ਇਹਦਾ ਮਸਾਲਾ ਹੁੰਦਾ ਪੁੱਤਾ, ਵੇਖ ਅੰਬ ਦੇ ਅਚਾਰ ਦਾ। ਹੱਥ ਨਾ ਲਾਈ ਤੂੰ।
ਅਮਾ, ਚਿੱਟਾ ਚਿੱਟਾ ਉਹ ਆਉਂਦਾ ਦਾ।
ਆ ਲੈ ਫੜ। ਚੱਲ ਹੁਣ ਆਪਾਂ ਇਹਨੂੰ ਡੱਬੇ 'ਚ ਪਾ ਦਾਂਗੇ।
ਡੱਬਾ ਚ ਮੰਮਾ ਕਿਵੇਂ ਪਾਉਂਦੇ ਵੇਖਦੇ ਆ। ਮੰਮਾ ਦੇ ਹੈਂਡ ਫਿਰ ਵੀ ਲਿਬੜਦੇ ਆ, ਮੰਮਾ ਫਿਰ ਵੀ ਨਹੀਂ ਪਾਉਣ ਹਟਦੇ। ਉਹ ਮੰਮਾ, ਫਲਾਵਰ ਪਲਾਂਟ।
ਚਲੋ ਆਪਣਾ ਪੈ ਗਿਆ ਅਚਾਰ।
ਮੈਨੂੰ ਤਾਂ ਛਿੱਕ ਆ ਗਈ।
ਚੱਲ ਵਿਖਾ ਦੇ ਡੱਬੇ 'ਚ। ਲਓ ਜੀ, ਆਪਣਾ ਅਚਾਰ ਇਹ ਤਿਆਰ ਹੋ ਗਿਆ ਅੰਬ ਦਾ। ਇਹਨੂੰ ਆਪਾਂ ਕੱਲ ਤੱਕ ਖਾ ਵੀ ਸਕਦੇ ਹਾਂ, ਕੱਚਾ ਕੱਚਾ ਸਵਾਦ ਬਹੁਤ ਲੱਗਦਾ ਹੈ।
ਹਾਂ।
ਚਲੋ ਜੀ,
ਤੇ ਮੰਮਾ ਥੱਲੇ ਰੱਖਦਾ ਪਏਗਾ ਡਾਲਾ।
ਚਲੋ ਬੰਦ ਕਰ।
ਲਾਈਕ ਐਂਡ ਸ਼ੇਅਰ ਸਬਸਕ੍ਰਾਈਬ ਕਰ ਦਿਓ ਦੋਸਤੋ।
ਲਾਈਕ ਜ਼ਰੂਰ ਕਰ ਦਿਓ। ਸਾਡੀ ਆਪਣੀ ਹੋ ਗਈ ਆ ਅਰਬੀ ਦੀ ਸਬਜ਼ੀ ਤਿਆਰ, ਦੇਖੋ।
ਚੱਲ ਠੀਕ ਆ। ਤੇ ਫਤਿਹਜੀਤ ਦੇ ਪਾਪਾ ਆ ਗਏ ਆ, ਲੈ ਕੇ ਆਏ ਪੀਜ਼ਾ। ਹੁਣ ਆਪਾਂ ਖਾਵਾਂਗੇ ਪੀਜ਼ਾ।
ਤੰਗ ਹੀ ਨਹੀਂ ਕੀਤਾ ਅਸੀਂ ਦਾਤੀ ਕੋ ਦਾਤੀ ਤੇ ਨਹੀਂ ਅਸੀਂ।
ਬਾਹਰਲੇ ਗੇਟ ਦਾ ਪੌੜੀਆਂ ਦਾ ਸਮਾਨ 5500 ਰੁਪਏ ਦਾ ਆਇਆ।
ਅੱਛਾ।
ਮਮਾ।
ਤੇ ਮੈਂ ਲੈ ਤਾਂ ਆਇਆ, ਮੈਂ ਕਿਹਾ ਜੇ।